ਜਾਂ ਸੂਆ ਇਹ ਲਵਪ੍ਰੀਤ ਦਾ ਵੀ ਸੋਹਣੀ ਆ, ਵੰਡ ਸਪੇਸ ਤੁਹਾਡੇ ਸਾਹਮਣੇ ਆ, ਸਾਫ ਸੁਥਰੀ ਆ।
ਲਈ ਆਈ ਮੱਝ
ਬਾਕੀ ਥਣਾਂ ਦੇ ਵਿੱਚੋਂ ਟਿੱਪਣ ਇੱਕੋ ਜਿਹਾ, ਟਿੱਪਣ ਦੇ ਵਿੱਚ ਕਿਸੇ ਰਕਮ ਦੀ ਕੋਈ ਪਰੇਸ਼ਾਨੀ ਨਹੀਂ ਗੀ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸਭਰਾ, ਵੱਡੇ ਸਭਰਾ ਪਿੰਡ ਅੱਜ ਪਹੁੰਚੇ ਆਪਾਂ ਲਵਪ੍ਰੀਤ ਹੋਣਾ ਦੇ ਕੋਲ। ਇਸ ਘਰੋਂ ਦੋਸਤੋ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਵੀ ਇੱਕ ਆਪਾਂ ਵੀਡੀਓ ਅਪਲੋਡ ਕੀਤੀ ਸੀ, ਚੌਵੀ ਤਰੀਕ ਸੀ ਸ਼ਾਇਦ, ਅੱਜ ਸਤਾਈ ਤਰੀਕ ਆ, ਸਤਾਈ ਅਗਸਤ।
ਚੌਵੀ ਤਰੀਕ ਦੀ
ਸਮਾਂ ਕੋਈ ਮਾਰਨਿੰਗ ਦੇ ਅੱਜ ਵੀ ਕੋਈ ਸਾਢੇ ਨੌ ਦਸ ਵਜੇ ਦਾ ਟਾਈਮ ਆ। ਨਾਲ ਲੱਗਦੇ ਪਿੰਡ ਜੌੜ ਸਿੰਘ ਵਾਲਾ, ਦੁੱਬਲੀ, ਬਰਵਾਲਾ, ਇਦੋਂ ਸੈਦੋ ਪਿੰਡ ਲਾਗੇ ਆ ਸੰਗਵਾ, ਤੇ ਨਾਲ ਵੱਡੇ ਸਭਰਾ ਤੁਸੀਂ ਵਿਜ਼ਿਟ ਕਰਨੀ ਆ। ਸਾਰੇ ਭਰਾਵਾਂ ਨੂੰ ਪਤਾ ਮਾਝੇ ਏਰੀਆ ਦਾ ਜਿਹੜਾ ਦੋਸਤੋ ਪਿੰਡ ਆ। ਤੇ ਬਾਕੀ ਕੋਈ ਵੀ ਫਾਰਮਰ ਭਰਾ ਆਪਣਾ, ਠੀਕ ਹੈ ਜੀ, ਇਸ ਥਾਂ ਤੇ ਵਿਜ਼ਿਟ ਕਰੂਗਾ। ਵੈਸੇ ਇਹ ਸਭਰਾ ਪਿੰਡ ਤੋਂ ਜਿਹੜੀ ਇੱਕ ਸੜਕ ਜਾਂਦੀ ਆ, ਰਾਹ ਜਾਂਦਾ ਜੌੜ ਸਿੰਘ ਪਿੰਡ ਵਾਲੇ ਨੂੰ, ਇਸੇ ਸੜਕ ਦੇ ਉੱਪਰ ਘਰ ਆ, ਬਿਲਕੁਲ ਰੋਹੀ ਦੇ ਕੋਲ ਆ। ਇਹ ਰੋਹੀ ਹੁਣ ਆਰ ਪਾਰ ਦੀ ਦੋਸਤੋ ਪਾਣੀ ਕਾਫੀ ਇਹਦੇ ਵਿੱਚ ਆਰ ਪਾਰ ਚੱਲਣ ਡਈ ਆ, ਤੇ ਕੋਈ ਭਰਾ ਗੱਡੀ ਲੈ ਕੇ ਆਉਂਦਾ, ਕੋਈ ਹਾਥੀ ਲੈ ਕੇ ਆਉਂਦਾ, ਇੱਧਰ ਦੀ ਨਾ ਆਵੇ।
ਸੰਗਮਾ ਥਾਣੀ।
ਹਰੀਕੇ ਪੱਤੀ ਤੋਂ ਤੁਸੀਂ ਸਿੱਧਾ ਜਿਹੜਾ ਪੱਟੀ ਮੋੜ ਨੂੰ ਆਉਣਾ, ਠੀਕ ਆ ਜੀ, ਉੱਥੋਂ ਸੰਗਵਾ ਅੱਡਾ ਆਉਂਦਾ, ਤੇ ਸੰਗਵੇਂ ਅੱਡੇ ਤੋਂ ਤੁਸੀਂ ਸੈਦੋਂ ਪਿੰਡ ਆਉਣਾ, ਸੈਦੋਂ ਤੋਂ ਜੌੜ ਸਿੰਘ ਪਿੰਡ ਥਾਣੀ ਤੁਸੀਂ ਇੱਧਰ ਨੂੰ ਵਿਜ਼ਿਟ ਕਰ ਲਓਗੇ, ਜਿਹੜੀ ਸੜਕ ਸਭਰਾਵਾਂ ਨੂੰ ਜਾਂਦੀ ਆ। ਤੇ ਫਿਰ ਸੌਖਾ ਰਹੂਗਾ ਮੇਰਾ ਭਰਾ ਕੋਈ ਸਭਰਾਵਾਂ ਵਾਲੇ ਪਾਸਿਓਂ ਜੌੜ ਸਿੰਘ ਨੂੰ ਨਾ ਆਵੇ, ਠੀਕ ਹੈ ਜੀ, ਕਿਉਂਕਿ ਰਾਹ ਦੇ ਵਿੱਚ ਮੁਸ਼ਕਲ ਆ, ਦਿੱਕਤ ਆ, ਫਿਰ ਮੁੜਨਾ ਪੈ ਸਕਦਾ ਤੁਹਾਨੂੰ। ਆਓ ਕਰਦੇ ਹਾਂ ਪੂਰੀ ਗੱਲਬਾਤ। ਲਵਪ੍ਰੀਤ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਠੀਕ ਠਾਕ ਭਾਜੀ। ਲਵਪ੍ਰੀਤ, ਅੱਜ ਤਿੰਨ ਪਸ਼ੂ ਆਪਣੇ ਕੋਲ ਵਿਕਾਊ ਆ। ਉਦੋਂ ਵਾਲੀ ਮੱਝ ਦਾ ਕੀ ਰਿਸਪੌਂਸ ਰਿਹਾ?
ਬਹੁਤ ਵਧੀਆ ਵੀਰ ਜੀ ਵੀਰ ਜੀ।
ਵਿਕ ਗਈ ਸੀਗੀ?
ਹਾਂਜੀ ਹਾਂਜੀ, ਬਹੁਤ ਹੀ ਜ਼ਿਆਦਾ ਹੀ ਹਾਂਜੀ ਹਾਂਜੀ, ਵਿਕੀ ਤੋਂ ਵੀ ਬਹੁਤ ਜ਼ਿਆਦਾ ਫੋਨ ਆਇਆ ਤੇ।
ਫੋਨ ਫਾਨ ਚੰਗੇ ਭਰੇ ਫਿਰ? ਤੇ ਮੱਝ ਚੰਗੀ ਸੀ, ਮੱਝ ਵੀ ਤੇਰਾਂ ਚੌਦਾਂ ਸੀਰੀ ਸੀ ਸੱਜਰ ਹਨਾ। ਠੀਕ ਆ।
ਹਾਂਜੀ
ਲੈ ਵੀ ਲਵਪ੍ਰੀਤ, ਅੱਜ ਤਿੰਨ ਪਸ਼ੂ, ਦੋ ਤਾਂ ਆਪਣੇ ਕੋਲ ਮੱਝਾਂ ਆ ਖੜੀਆਂ ਨੇ, ਇੱਕ ਘਰੋਂ ਸੇਲ ਕਰਦੇ ਪਏ ਜੇ।
ਹਾਂਜੀ ਹਾਂਜੀ, ਘਰੋਂ ਸੇਲ ਕਰਨੀ।
ਉਹ ਤੁਸੀਂ ਦੱਸਿਆ ਵੀ ਸੂਇਆਂ ਦੇ ਵਿੱਚ ਬੇਸ਼ੱਕ ਹੈਗੀ ਹੈ ਪੰਜਵੇਂ ਚੌਥੇ ਪੰਜਵੇਂ ਸੂਏ ਆਪਦੀ ਸਮਝ ਕੇ ਜਾਵੇ ਕੋਈ।
ਹਾਂਜੀ ਹਾਂਜੀ ਹਾਂਜੀ
ਤੇ ਵੈਸੇ ਉਹ ਬਣੀ ਵੀ ਹੈਗੇ ਤੇ ਅਗਾਂਹ ਤੋਕੜ ਵੀ ਮੰਨ ਲਓ ਕੋਈ ਬਣੀ ਸੌ ਵੀ ਹੈਗੀ।
ਹਾਂਜੀ, ਪੈਂਤੀ ਕੁ ਦਿਨ ਬਣੀ ਨੂੰ ਹੋ ਗਏ ਤੇ ਚਾਰ ਕੁ ਮਹੀਨੇ ਸੂਈ ਨੂੰ ਹੋ ਗਏ ਇਹਨੂੰ।
ਹੂੰ ਅੱਜ ਇਸ ਵੀਡੀਓ ਵਿੱਚ ਇੱਕ ਤਾਂ ਆਪਾਂ ਸੱਜਰ ਵਿਖਾਉਣੀ ਹੈ ਜਿਹੜੀ ਤਿਆਰੀ ਹੈ ਢੁੱਕੀ ਆ।
ਹਾਂਜੀ ਹਾਂਜੀ
ਇੱਕ ਇਧਰਲੇ ਪਾਸੇ ਆਪਣੇ ਕੋਲ ਜਿਹੜੀ ਇਹ ਮੈਂ ਆ, ਇਹਦਾ ਤੁਸੀਂ ਦੱਸਿਆ ਵੀ ਇਹ ਬਗੈਰ ਬੱਚਿਓਂ ਆ।
ਹਾਂਜੀ, ਇਹਨੂੰ ਵੀਹ ਕੁ ਦਿਨ ਸੂਈ ਨੂੰ ਹੋ ਗਏ, ਬਿਲਕੁਲ ਤਾਜ਼ਾ ਹੀ ਬੱਚਾ ਮਰਿਆ ਇਹਦਾ ਤੇ ਮਿਲਦੀ ਪਹਾੜੇ ਵੰਡੇ ਤੇ।
ਹਾਂਜੀ, ਲਓ ਵੀ ਇਹਦਾ ਬੱਚਾ ਵੀ ਇਹਦਾ ਵੀ ਪਹਾੜੇ ਬੰਦੇ ਤੇ ਮਿਲਦੀ ਆ ਤੇ ਤਾਜ਼ਾ ਬੱਚਾ ਮਰਿਆ, ਠੀਕ ਆ ਜੀ।
ਹਾਂਜੀ,
ਬਾਕੀ ਇਹ
ਕੋਈ ਜਨਾਨੀ ਚੋਵੇ, ਕੋਈ ਬੰਦਾ ਚੋਵੇ, ਕੋਈ ਹੱਥ ਨਹੀਂ ਸਿਆਣਦੀ, ਵੀ ਜਿੱਦਾਂ ਮਰਜ਼ੀ ਕੋਈ ਪੋਲੀ ਰੂੰ ਵਰਗੀ ਹੈ।
ਠੀਕ ਆ ਭਰਾ, ਠੀਕ ਆ ਠੀਕ ਆ।
ਹਾਂਜੀ,
ਲਓ ਵੀ ਠੀਕ ਆ। ਤੇ ਇੱਕ ਜਿਹੜੀ ਮੈਂ ਆਪਣੇ ਕੋਲ ਅੰਦਰ ਘਰੋਂ ਵੇਚਦੇ ਪਏ ਆ, ਉਹ ਤੁਸੀਂ ਦੱਸਿਆ ਵੀ ਟੀਕਾ ਲੈਂਦੀ ਆ,
ਉਹ ਟੀਕਾ ਲਾ ਕੇ ਬਾਲਟੀ ਥੱਲੇ ਰੱਖ ਕੇ ਚੋਣੀ ਪਾੜਾ ਪਾ ਕੇ, ਕੋਈ ਲੱਤ ਛੱਡ ਨਹੀਂ ਕਰਦੀ, ਕੋਈ ਵੰਗਾ ਨਹੀਂ ਪਾਉਣਾ, ਬਸ ਕੋਈ ਆਟਾ ਪਾ ਲੇ ਸੁੱਕੀ ਤੂੜੀ ਤੇ, ਭਾਵੇਂ ਕੋਈ ਚੋਕਰ ਪਾ ਲੇ, ਜਿੱਦਾਂ ਮਰਜ਼ੀ ਚੋਵੇ।
ਕੋਈ ਵੰਗਾ ਅਗਲੀਆਂ ਲੱਤਾਂ ਨੂੰ ਕੋਈ ਪਿਛਲੀਆਂ ਨੂੰ ਕੋਈ ਜੋੜ ਸਭ ਨੂੰ ਜ਼ਰੂਰ। ਠੀਕ ਆ। ਲਓ ਵੀ ਸ਼ੁਰੂਆਤ ਕਰਦੇ ਹਾਂ ਦੋਸਤੋ ਇੱਕ ਪਹਿਲੇ ਨੰਬਰ ਤੇ। ਇਹ ਤੁਸੀਂ ਮੱਝ ਵੇਖੋ ਚੰਗੀ ਤਸੱਲੀ ਦੇ ਨਾਲ, ਪਿੰਡਾ ਬਿਲਕੁਲ ਪਤਲਾ, ਸੂਇਆਂ ਦੇ ਵਿੱਚ ਇਹ ਕਿੰਨਵਾਂ ਵੀਰ?
ਤੀਜਾ ਸੂਆ ਸੂਣੀ ਜੀ ਮੱਝ ਪਿਓਰ।
ਤੀਜਾ ਸੂਆ ਸੂਣੀ ਆ। ਸਮਾਂ ਤਕਰੀਬਨ ਲੈ ਜੂ ਜੇ ਦੋ ਚਾਰ ਪੰਜ ਦਿਨ।
ਉਹਨਾਂ ਆਖਿਆ ਵੀ ਤਿੰਨ ਕੁ ਦਿਨ ਚਾਰ ਰਹਿ ਗਏ ਪੂਰੇ ਹੋਣ ਚ ਇਹਦੇ।
ਠੀਕ ਆ ਜੀ।
ਹਾਂਜੀ, ਤੇ ਦੂਜੇ ਸੂਏ ਨੇ ਬਾਰਾਂ ਲੀਟਰ ਨਾਲ ਆਖਿਆ ਵੀ ਦੁੱਧ ਚੋਇਆ ਸੀ ਵਧੀਆ ਇਹ ਸਮਿਆ।
ਲਓ ਵੀ ਕਰੋ ਚੈੱਕ। ਆਹ ਦੇਖੋ ਜੀ, ਇਧਰ ਬਹਿਣੀ ਵਾਲੇ ਪਾਸਿਓਂ ਵਿਖਾ ਦਿਓ ਇੱਕ ਵਾਰੀ ਲਾ ਕੇ, ਮੁੱਠੀ ਵਾਲਾ ਥਣ ਕਰਮਾਂ ਵਾਲੀ ਨੂੰ, ਠੀਕ ਆ ਜੀ।
ਤਿੱਪਣ ਬੜੀ ਪੋਲੀ ਆਈ ਮੱਝ
ਵੰਡ ਸਪੇਸ ਤੁਹਾਡੇ ਸਾਹਮਣੇ ਆ। ਕੋਈ ਵੀ ਸੱਜਣ ਆਉਂਦਾ ਆਪਦੀ ਟਿੱਪ ਕੇ ਭਰਾ ਕੇ ਤਸੱਲੀ ਕਰਕੇ ਲੈ ਕੇ ਜਾਵੇ, ਇਹ ਆਪਾਂ ਹਮੇਸ਼ਾ ਕਹਿੰਦੇ ਸਾਰੇ ਵੀਰਾਂ ਨੂੰ।
ਬਿਲਕੁਲ।
ਕਿਉਂਕਿ ਜਿਹੜੇ ਪਸ਼ੂ ਸੂਏ ਸੁਆ ਆ ਉਹ ਤੁਸੀਂ ਚੋ ਕੇ ਤਸੱਲੀ ਕਰ ਹੀ ਲੈਣੀ ਆ।
ਚਮੜੀ ਵੇਖੋ ਇਹਦੀ ਕਾਗਜ਼ ਵਰਗੀ,
ਬਿਲਕੁਲ ਐਨ ਕਾਗਜ਼ ਵਰਗੀ ਬਰੀਕ ਸਕਿਨ ਆ, ਜਿੱਥੋਂ ਮਰਜ਼ੀ ਮੇਰਾ ਭਰਾ, ਠੀਕ ਆ ਜੀ, ਫੜ ਕੇ ਤਸੱਲੀ ਨਾਲ ਵੇਖ ਲਓ, ਠੀਕ ਆ। ਤੇ ਤੀਜਾ ਸੂਆ ਇਹ ਲਵਪ੍ਰੀਤ ਦਾ ਵੀ ਸੂਣੀ ਆ, ਦਿਨ ਆ ਵੀ ਦੋ ਲੈ ਜੇ, ਇਹ ਲੈ ਜੇ ਚਾਰ, ਠੀਕ ਆ ਜੀ। ਸੋ ਜਿੰਨੇ ਕੁ ਲੈ ਜੂ ਓਨੀ ਓਨੀ ਕੁ ਥੱਲੇ ਹੋਰ ਬਣ ਜਾਊਗੀ।
ਦੋ ਚਾਰ ਦਿਨ ਕੱਢਦੀ ਹਲੇ। ਹਾਂਜੀ
ਬਾਕੀ ਸਿੰਗ ਜਸ਼ਨ ਦਿਖਾ ਦਿਓ, ਸਿੰਗ ਬੈਕ ਸਾਈਡ ਨੂੰ ਆ, ਗੁਲਾਈ ਦੇ ਵਿੱਚ ਥੋੜਾ ਖੁੱਲਾ ਸਿੰਗ ਆ, ਪਰ ਬੰਤਰ ਬੁੰਤਰ ਦੇ ਨਾਲ ਪੂਰਾ ਮੇਲ ਖਾਂਦਾ, ਫੱਬਦਾ। ਲੇਵੇ ਭਾਂਡੇ ਦੀ ਸਾਫ ਸੁਥਰੀ ਆ। ਲਵਪ੍ਰੀਤ ਨੂੰ ਇੱਕ ਵਾਰੀ ਖੋਲ ਕੇ ਮਾੜਾ ਜਿਹਾ ਕਰ ਮੇਰਾ ਭਰਾ ਸਾਰਿਆਂ ਦੇ ਸਾਹਮਣੇ ਪੇਸ਼।
ਠੀਕ ਹੈ,
ਆਹ ਦੇਖੋ ਜੀ,
ਹਲੇ ਚਾਰ ਪੰਜ ਦਿਨ ਕੱਢ ਜਾਊਗੀ।
ਚਲੋ ਕੱਢ ਗਈ ਤੇ ਫਿਰ ਤਾਂ ਗੱਲਾਂ ਗਾਂਹ ਕਰਾ ਦੂਗੀ।
ਹਾਂਜੀ,
ਸੋ ਬਾਕੀ ਮੇਰੇ ਭਰਾਵੋ ਆਰਡਰ ਲੇਖ ਦੀ ਤੁਸੀਂ ਵੇਖ ਰਹੇ ਜੇ, ਠੀਕ ਆ ਜੀ, ਸਾਫ ਸੁਥਰੀ ਆ।
ਸਫਾਈਆਂ ਬਹੁਤ ਜ਼ਿਆਦੀਆਂ ਲੱਗੀਆਂ ਸੰਧੂ ਸਾਹਿਬ।
ਬਾਕੀ ਥਣਾਂ ਦੇ ਵਿੱਚੋਂ ਟਿੱਪਣ ਇੱਕੋ ਜਿਹਾ, ਟਿੱਪਣ ਦੇ ਵਿੱਚ ਕਿਸੇ ਰਕਮ ਦੀ ਕੋਈ ਪਰੇਸ਼ਾਨੀ ਨਹੀਂ ਗੀ, ਕੋਈ ਦਿੱਕਤ ਨਹੀਂ ਗੀ। ਲੈ ਵੀ ਮੋੜ ਲਿਆ ਵੀਰ। ਬਾਕੀ ਤੋਰੇ ਤਾਰੇ ਤੋਂ ਵੀ ਨਰਮ ਆ ਪੂਰੀ ਕਰਮ ਵਾਲੀ, ਹਨਾ, ਕੋਈ ਕਾਹਲੀ ਕੂਲੀ ਨਹੀਂ ਪੈਂਦੀ ਲਵ।
ਹਾਂਜੀ ਬਿਲਕੁਲ, ਮੈਂ ਨਾ ਖਾਸ ਘਰੋਂ ਮੈਂ ਆਈ ਹੈ।
ਹਾਂ ਲਓ ਵੀ ਮੇਰੇ ਭਰਾਵੋ ਮਾਰੋ ਝਾਤ, ਠੀਕ ਆ। ਸੋ ਚਲੋ ਜੇਕਰ ਦੋ ਚਾਰ ਦਿਨ ਕਰਮ ਵਾਲੀ ਕੱਢ ਗਈ ਤੇ ਉਮੀਦ ਆਪਾਂ ਚੰਗੇ ਲਈ ਕਰ ਸਕਦੇ ਹਾਂ, ਹੋਰ ਥੱਲੇ ਬਣ ਕੇ ਤਿਆਰ ਹੋ ਜਾਊਗੀ। ਸੋ ਇਹ ਪਿੱਠ ਪੁੜੇ ਤੋਂ ਆ, ਠੀਕ ਆ। ਸੋ ਕਾਗਜ਼ ਵਰਗੀ ਸਕਿਨ ਚਮੜੀ ਆ, ਤੀਜਾ ਸੂਆ ਇਸ ਮੈਂ ਨੇ ਸੂਣਾ। ਆਹ ਦੇਖੋ
ਸਫਾਈਆਂ ਵੇਖੋ ਬਹੁਤ, ਨਾ ਕੋਈ ਬਾਈ ਨਾ ਛਾਈ।
ਤੇ ਚੰਗਾ ਸੋਹਣਾ ਲੇਵਾ ਲੂਆ, ਹਨਾ, ਪੱਧਰ ਇੱਕ ਸਾਰ।
ਹਾਂਜੀ
ਲਵਪ੍ਰੀਤ ਬਾਕੀ ਮੇਰਾ ਭਰਾ ਕਿਸੇ ਰਕਮ ਦੀ, ਕਿਉਂਕਿ ਗੱਭਣ ਮੈਂ ਆ, ਆਪਾਂ ਭੈਣ ਭਰਾਵਾਂ ਨੂੰ ਪਹਿਲਾਂ ਦੱਸ ਦਈਏ, ਇੱਕ ਸਮਾਂ ਥੋੜਾ ਜਿਹਾ ਖਰਾਬ ਚੱਲਣ ਡਿਆ, ਆਉਣ ਜਾਣ ਦਾ ਵੀ ਸੌ ਦਿੱਕਤਾਂ ਨੇ ਕਿਸੇ ਭਰਾ ਨੂੰ ਰਾਹ ਰਸਤੇ ਦੀਆਂ ਵੀ, ਪਿੱਛੇ ਭਾਰ ਦੀ ਕੋਈ ਤਿੱਪਣ ਦੇ ਵਿੱਚ ਕੋਈ।
ਹਾਂਜੀ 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 ਬਿਲਕੁਲ ਜੀ ਬਿਲਕੁਲ। ਮੈਂ ਨਾ ਆਪਣੀ ਬਿਲਕੁਲ ਗਰੰਟੀ ਹੋਊਗੀ ਆਪਣੀ, ਪਿੱਛੇ ਦੀ ਕੋਈ ਭੂਰ ਛੱਟਾ ਕੋਈ ਥਣ ਵੱਧ ਘੱਟ ਨਾ ਕੋਈ ਨਿਕਲੂਗਾ ਇਹੋ ਜਿਹਾ।
ਠੀਕ ਆ, ਠੀਕ ਆ ਭਰਾ।
ਹਾਂਜੀ,
ਤੇ ਇਹ ਕੀ ਡਿਮਾਂਡ ਕਰਤੀ ਦੀ, ਦੇਣੀ ਕਿੰਨੇ ਦੀ ਹੈ?
ਛਿਹੱਤਰ ਹਜ਼ਾਰ ਦੀ ਦੇ ਦਾਂਗੇ ਤੇ ਛੋੜ ਕਰ ਦਾਂਗੇ।
ਛਿਹੱਤਰ ਛਿਹੱਤਰ ਹਜ਼ਾਰ ਦੀ, ਠੀਕ ਆ ਜੀ।
ਹਾਂਜੀ ਬਿਲਕੁਲ ਜੀ।
ਲਓ ਵੀ ਇਹ ਰਾਹ, ਠੀਕ ਆ ਵੀਰੇ।
ਦੂਜੇ ਸੂਏ ਇਹਨੇ ਬਾਰਾਂ ਕਿਲੋ ਦੁੱਧ ਭਰਿਆ ਜੀ, ਬਾਕੀ ਸਾਹਮਣੇ ਆ ਬਾਕੀ ਵੀਡੀਓ ਦੇ।
ਲਓ ਵੀ ਇਹ ਰਾਹ ਰਸਤਾ ਮਿਲ ਗਿਆ ਆਪਣੇ ਭਰਾਵਾਂ ਨੂੰ, ਠੀਕ ਆ ਜੀ।
ਹਾਂਜੀ
ਯੈਸ ਨੋ ਵੀਰਾਂ ਦਾ ਵੀ ਆਪਾਂ ਕਰਾਂਗੇ ਛਿਹੱਤਰ ਹਜ਼ਾਰ ਦੇ ਵਿੱਚੋਂ। ਆਹ ਦੇਖੋ, ਆਹ ਦੇਖੋ ਬਾਕੀ
ਬਿਲਕੁਲ ਤਾਜੀ ਮੈਂ ਸੁਣੀ, ਬਾਕੀ ਫੋਸ ਵੀ ਤੁਹਾਡੇ ਸਾਹਮਣੇ ਕਰੜਾ ਕਰਦੀ ਜੀ।
ਹਾਂ ਆਹ ਦੇਖੋ ਜੀ। ਸੋ ਇੱਕ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ। ਬਾਕੀ ਥਾਣਾ ਥੁਣਾ ਦਾ ਜਿਵੇਂ ਸਾਈਜ਼ ਸੂਜ਼ ਦਾ ਮਾੜਾ ਮੋੜ ਕੇ ਫਰਕ ਹੈਗਾ, ਉਹ ਕੋਈ ਚੱਕਰ ਨਹੀਂ ਗਾ।
ਮੈਂ ਨਾ ਇੱਕ ਨੰਬਰ ਆ, ਕੋਈ ਪ੍ਰੋਬਲਮ ਨਹੀਂ ਆਣਾ ਹੈ, ਦੋ ਸੂਏ ਚੋਏ ਆ।
ਅੱਛਾ ਵੀਰੇ, ਲਓ ਬਾਈ ਜਿੱਦਾਂ ਮਰਜ਼ੀ ਟਿੱਪ ਕੇ ਤਸੱਲੀ ਕਰਿਓ, ਸਿਰਫ ਛਿਹੱਤਰ ਹਜ਼ਾਰ ਦੇ ਵਿੱਚੋਂ ਛੋਟ।
ਹਾਂਜੀ, ਕੋਈ ਥਣ ਵੱਧ ਘੱਟ ਨਹੀਂ ਗਾ। ਹਾਂਜੀ ਹਾਂਜੀ,
ਇੱਧਰ ਸੈਕਿੰਡ ਨੰਬਰ ਤੇ ਜ਼ਰੂਰ ਵੀਰੇ।
ਥੋੜਾ ਬਹੁਤਾ ਹੋਰ ਹੋ ਜਾਊਗਾ ਭਾਵੇਂ ਮੌਕੇ ਤੇ ਜਿਹੜਾ ਵੀ ਆਊਗਾ।
ਇੱਧਰ ਇੱਕ ਆਪਣੇ ਕੋਲ ਇਹ ਆ ਗਈ ਮੱਝ, ਇਹ ਤੁਸੀਂ ਦੱਸਿਆ ਵੀ ਬੱਚਿਆਂ ਨਾਲ ਮਰ ਗਿਆ ਸੀਗਾ।
ਬੱਚਾ ਮਰ ਗਿਆ ਸੀ ਤੇ ਇਹਨੂੰ ਉਹਨਾਂ ਆਖਿਆ ਪੰਦਰਾਂ ਤੋਂ ਵੀਹ ਦਿਨ ਹੋ ਗਏ ਸੂਈ ਨੂੰ, ਦੁੱਧ ਦੇ ਥੱਲੇ ਅੱਠ ਕਿਲੋ ਰੈਡੀ ਹੁਣ।
ਆ ਕਿੰਨੇ ਕੁ ਸਮੇਂ ਦੀ ਸੂਈ ਹੈ ਵੈਸੇ ਲੱਗ ਸਮਾਂ? ਹਾਂ ਅੱਠ ਕਿਲੋ।
ਹਾਂਜੀ, ਪਹਾੜੀ ਤੇ ਮਿਲਦੀ ਦੋਵੇਂ ਟਾਈਮ।
ਲਓ ਜੀ ਅੱਠ ਕਿਲੋ ਦੁੱਧ ਪਹਾੜ ਤੇ ਮਿਲਦੀ ਆ, ਅੱਠ ਕਿਲੋ ਦੁੱਧ, ਠੀਕ ਆ।
ਹਾਂਜੀ, ਹੁਣ ਇਹ ਚੋਈ ਚਵਾਈ ਦੀ ਹੈ ਵੀ ਵੀਡੀਓ ਪੈਂਦੀ ਜਿਹੜੀ।
ਵੀ ਮਾਰਨਿੰਗ ਆਪਣਾ ਅੱਜ ਵੈਸੇ ਖਿਆਲ ਇਰਾਦਾ ਨਹੀਂ ਸੀਗਾ ਤੇ ਚੁਆਈ ਤੁਸੀਂ ਕਰ ਦਿੱਤੀ ਸੀਗੀ।
ਹਾਂਜੀ ਹਾਂਜੀ ਹਾਂਜੀ,
ਬਾਕੀ ਇਧਰੋਂ ਮੈਂ ਇੱਕ ਵਾਰ ਤੁਹਾਨੂੰ ਦਿਖਾ ਦਿਆਂ, ਠੀਕ ਆ ਜੀ। ਚੁਆਈ ਪੋਲੀ ਹੈ ਜਿੱਦਾਂ ਮੇਰੇ ਥਾਣ ਥੁਣ।
ਇੱਕ ਨੰਬਰ ਚਵਾਈ ਸੰਧੂ ਸਾਹਿਬ।
ਆ ਦੇ, ਠੀਕ ਆ। ਇਸ ਵਕਤ ਜਿਹੜਾ ਸੱਤ ਕਿਲੋ ਦੁੱਧ ਚਵਾ ਦਾਂਗੇ ਹਨਾ।
ਐ ਠੰਡਾ ਕਰਕੇ।
ਲਓ ਜੀ, ਸੱਤ ਕਿਲੋ ਦੁੱਧ ਸੂਆ ਕੇ ਵੀ ਤੀਜੇ ਹੋਊਗੀ ਨਾ।
ਹਾਂਜੀ, ਉਹਨਾਂ ਦੂਜਾ ਆਖਿਆ ਕੋਈ ਤੀਜਾ ਲਾ ਲੇ।
ਠੀਕ ਆ ਭਰਾ। ਲਓ ਵੀ ਬੱਚਾ ਸੀਗਾ, ਠੀਕ ਆ ਜੀ, ਹੁਣ ਬਗੈਰ ਬੱਚੇ ਆ, ਪਹਾੜੇ ਤੇ ਮਿਲਦੀ ਆ, ਕਿਸੇ ਰਕਮ ਦੀ ਕੋਈ ਦਿੱਕਤ ਨਹੀਂ ਗੀ, ਕਿਉਂਕਿ ਅੱਗੋਂ ਆਈ ਆ, ਇੱਥੇ ਆਣ ਕੇ ਨਹੀਂ ਕੀਤਾ।
ਹਾਂਜੀ, ਭਾਵੇਂ ਸੁੱਕੀ ਤੂੜੀ ਤੇ ਆਟਾ ਪਾ ਕੇ ਚੋਲੇ ਭਾਵੇਂ ਕੋਈ।
ਠੀਕ ਆ ਜੀ, ਇੱਥੇ ਆਣ ਕੇ ਵੀ ਇਹਨੇ ਕਰਮ ਵਾਲੀ ਨੇ ਕੀਤਾ ਨਹੀਂਗਾ ਕੋਈ ਅੱਗਾ ਪਿੱਛਾ, ਪਹਾੜੇ ਤੇ ਮਿਲਦੀ ਆ।
ਹਾਂਜੀ
ਕੋਈ ਵੀ ਸੱਜਣ ਆਉਂਦਾ ਸਾਈ ਬਿਆਨਾ ਪੱਕਾ ਕਰਕੇ ਆਓ, ਇੱਥੇ ਆਪਦਾ ਪਹਾੜਾ ਵੰਡਾ ਪਾ ਕੇ ਥੱਲੇ ਬੈਠ ਕੇ ਪਸਮਾ ਕੇ ਤਸੱਲੀ ਕਰਕੇ ਚੋ ਕੇ ਲੈ ਕੇ ਜਾਓ।
ਹਾਂਜੀ ਹਾਂਜੀ।
ਸੱਤ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਸਿੰਗਲ ਹੱਡੀ ਆ, ਪਤਲੀ ਚਮੜੀ ਆ, ਖੋਲ ਕੇ ਵੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਮੱਝ ਇਹ ਵੀ ਚੰਗੀ ਆ, ਠੀਕ ਆ ਜੀ। ਆਹ ਦੇਖੋ। ਸੋ ਹੁਣ ਦੋਸਤੋ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ ਵੀ ਦਸ ਕੁ ਵਜੇ ਦਾ ਟਾਈਮ ਆ ਮਾਰਨਿੰਗ ਦਾ। ਸੋ ਚੋਈ ਚਬਾਈ ਆ ਮਾਰਨਿੰਗ, ਥੋੜਾ ਜਿਹਾ ਅੱਗਾ ਪਿੱਛਾ ਹੋ ਗਿਆ ਸੀਗਾ, ਠੀਕ ਆ ਜੀ। ਕੰਟੈਕਟ ਵੀਰ ਦੇ ਨਾਲ ਥੋੜਾ ਜਿਹਾ ਅੱਗੇ ਪਿੱਛੇ ਹੋਇਆ, ਉਹਦੇ ਕਰਕੇ ਵੀਰਾਂ ਦਾ ਵੀ ਚਲੋ ਚੋਚਵਾ ਤਾਂ ਦਿੱਤੀ ਆ, ਪਰ ਫਿਰ ਵੀ ਇੱਕ ਗੱਬਣ ਮੱਝ ਇਹਨਾਂ ਦੇ ਕੋਲ ਆ, ਇੱਕ ਘਰੋਂ ਸੇਲ ਕਰਦੇ ਆ ਤੇ ਇੱਕ ਜਿਹੜੀ ਇਹ ਚੋਈ ਚਬਾਈ ਆ, ਇਹ ਆਪਾਂ ਤੁਹਾਨੂੰ ਦਿਖਾ ਰਹੇ ਆ, ਠੀਕ ਆ ਜੀ। ਕੋਈ ਵੀ ਭਰਾ ਟਾਈਮੋ ਟਾਈਮ ਪੈਸੇ ਲਾਉਣੇ ਆ ਤੁਸੀਂ, ਠੀਕ ਆ ਜੀ, ਹਮੇਸ਼ਾ ਹੀ ਆਪਾਂ ਤੁਹਾਨੂੰ ਕਹੀਦਾ ਕਿ ਪੈਸੇ ਲਾਉਣੇ ਆ, ਦੋ ਟਾਈਮ ਚੋ ਕੇ ਤਸੱਲੀ ਕਰੋ।
ਸਫਾਈਆਂ ਸੰਧੂ ਸਾਹਿਬ ਬਹੁਤ ਲੱਗੀਆਂ ਮੱਝ ਨੂੰ।
ਆਹ ਨਹੀਂ, ਸਫਾਈਆਂ ਸਫਾਈਆਂ ਚੰਗੀਆਂ ਕਰਮਾਂ ਵਾਲੀ ਨੂੰ, ਠੀਕ ਆ ਜੀ।
ਹਾਂਜੀ, ਬਾਕੀ ਸਿੰਗ ਮੂੰਹ ਦੀ ਵੇਖੋ,
ਠੀਕ ਆ ਬਈ, ਨਹੀਂ ਚੰਗੀ ਆ, ਮੂੰਹ ਮੱਥੇ ਦੀ ਵੀ ਚੰਗੀ ਆ। ਆਹ ਦੇਖੋ ਜੀ, ਉਹ ਚ ਮਗਰ ਪੂਛ ਤੇ ਵਾਲ ਵਾਈਟ ਆ, ਬਾਕੀ ਸਾਰੀ ਓਵਰਆਲ ਬਲੈਕ ਹੀ ਆ।
ਇੱਕ ਨੰਬਰ। ਬਾਕੀ ਸਹੀ
ਚੰਗੀ ਆ। ਸਫਾਈਆਂ ਸਫਾਈਆਂ ਚ ਕੀ ਮੁੱਲ ਕਰਦੇ ਪਏ ਆ ਵੀਰ ਇਸ ਮੈਂ ਦਾ?
ਪੈਂਹਠ ਹਜ਼ਾਰ ਚ ਮਾਨ ਕਰ ਦਾਂਗੇ।
ਪੈਂਹਠ ਹਜ਼ਾਰ ਚੋਂ ਕਸਰ ਹੈਗੀ ਆ ਲਵਪ੍ਰੀਤ ਕਰਕੇ ਜਾਇਜ਼ ਦੇ ਦਈਏ,
ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ,
ਬਾਹਰ ਬੂਰ ਦੇ ਵਿੱਚੋਂ ਮਾਨਤਨ ਕਰਦੇ
ਥੋੜਾ ਵਾਧਾ ਕਰ ਦਾਂਗੇ।
ਕਰਦੀ ਖੁਸ਼ੀ ਨਾਲ, ਕੋਈ ਸੱਜਣ ਕੰਟੈਕਟ ਕਰੇ ਮਾਨਤਨ ਕਰਕੇ ਦੇ ਦਿਆ ਜੀ।
ਹਾਂਜੀ ਹਾਂਜੀ। ਬਾਕੀ ਜੇ ਬੱਚਾ ਹੁੰਦਾ ਅੱਜ ਇਹਦਾ ਤੇ ਆਪਾਂ ਨੂੰ ਨਹੀਂ ਇੰਨੇ ਦੀ ਮਿਲਣੀ।
ਆ ਫਿਰ ਬਾਹਰੋਂ ਵੀ ਨਾ ਪਸ਼ੂ ਇਹਨਾਂ ਦਾ ਮਿਲਦਾ।
ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ। ਲਓ ਵੀ ਉਹ ਜਿਹੜੀ ਦੋਸਤੋ ਉਨੀ ਕੀ ਮਾੜੀ ਮੋੜ ਕਸਰ ਆ, ਠੀਕ ਆ ਜੀ, ਬਗੈਰ ਬੱਚਿਓ ਆ, ਉਹ ਕਸਰ ਤਾਂ ਜਿਹੜੀ ਲੱਗਦੀ ਲੱਗਦੀ ਆ, ਕਿਸੇ ਵੀ ਪਸ਼ੂ ਦੀ ਗੱਲ ਕਰ ਲਈਏ, ਕਿਉਂਕਿ ਹਰੇਕ ਭਰਾ ਨੂੰ ਹੁੰਦਾ, ਠੀਕ ਆ।
ਆਪਣੀ ਕਿਸੇ ਦੇ ਘਰ ਤੱਕ ਵੀ ਜਾਏ ਗਰੰਟੀ ਹੈ ਵੀ ਟੀਕਾ ਨਾ ਲਊਗੀ ਜਾ ਕੇ।
ਠੀਕ ਆ ਵੀਰੇ।
ਹਾਂਜੀ
ਲਓ ਜੀ, ਆਹ ਦੇਖੋ, ਠੀਕ ਆ। ਲਓ ਵੀ ਇਹ ਬਾਹਠ ਹਜ਼ਾਰ ਦੇ ਵਿੱਚੋਂ ਮਾਨਤਨ ਹੋ ਜਾਊਗਾ। ਇੱਕ ਲਵਪ੍ਰੀਤ ਆਪਣੇ ਕੋਲ ਜਿਹੜੀ ਘਰੇ ਮੱਝ ਆ ਤੁਸੀਂ ਦੱਸਣ ਡਏ ਆ, ਉਹ ਮੱਝ ਵੀ ਬਾਹਰ ਕੱਢ ਕੇ ਲੈ ਆਓ ਭਰਾ।
ਹਾਂਜੀ, ਠੀਕ ਹੈ ਜੀ।
ਦੋਸਤੋ, ਇੱਕ ਵੀਰ ਘਰੋਂ ਜਿਹੜੀ ਇਹ ਮੱਝ ਸੇਲ ਕਰਦਾ ਪਿਆ, ਸਟਾਰਟਿੰਗ ਤੋਂ ਵੀ ਆਪਾਂ ਜ਼ਿਕਰ ਕੀਤਾ ਸੀਗਾ, ਸੂਬੇ ਸੂਬਿਆਂ ਦੇ ਵਿੱਚ ਬੇਸ਼ੱਕ ਹੈਗੀ ਆ, ਉਹ ਤੁਸੀਂ ਆਪਣੀ ਸਮਝ ਵੇਖ ਕੇ ਲੈ ਕੇ ਜਾਇਓ, ਠੀਕ ਆ ਜੀ।
ਕੋਈ ਚੌਥਾ ਲਾ ਲੇ, ਕੋਈ ਪੰਜਵਾਂ ਲਾ ਲੇ।
ਉਹ ਕੋਈ ਪੰਜਵਾਂ ਮੰਨ ਕੇ ਸੌਦਾ ਕਰੇ, ਕੋਈ ਆਪਣੀ ਸਮਝ ਵੇਖ ਲੇ।
ਤੇ ਸੂਈ ਨੂੰ ਕੋਈ ਚਾਰ ਕੁ ਮਹੀਨੇ ਸੂਈ ਨੂੰ ਹੋ ਗਏ ਆ ਤੇ ਪੈਂਤੀ ਦਿਨ ਬਣੀ ਨੂੰ ਹੋ ਗਏ ਆ।
ਆ ਪੈਂਤੀ ਕੁ ਦਿਨ ਬਣੀ ਆ, ਮਾਲੀ ਤੋਂ ਕਿ ਏਆਈ ਕਰਵਾਈ ਆ?
ਨਹੀਂ, ਮਾਲੀ ਤੋਂ ਹੀ।
ਮਾਲੀ ਤੋਂ ਬਣੀ ਆ, ਠੀਕ ਆ।
ਹਾਂਜੀ।
ਇਸ ਵਕਤ ਦੁੱਧ ਕਿੰਨਾ ਇਹਦੇ ਥੱਲੇ?
ਇਹਦੇ ਥੱਲੇ ਸੱਤ ਕਿਲੋ ਰੈਡੀ ਦੁੱਧ।
ਸੱਤ ਕਿਲੋ ਆ। ਲੈਂਦੀ ਟੀਕਾ ਦੋਨੋਂ ਟਾਈਮ ਆ ਨਾ?
ਹਾਂਜੀ ਹਾਂਜੀ ਹਾਂਜੀ।
ਲਓ ਵੀ ਲੈਂਦੀ ਦੋਸਤੋ ਦੋਵੇਂ ਟਾਈਮ ਟੀਕਾ
ਟੀਕਾ ਲਾ ਕੇ ਕੋਈ ਬਾਲਟੀ ਰੱਖ ਕੇ ਚੋਊਗਾ, ਕੋਈ ਇਹ ਨਹੀਂ ਵੀ ਲੱਤ ਛੱਡ ਕਰੂਗੀ।
ਆ, ਲੈਂਦੀ ਟੀਕਾ, ਪਰ ਅੱਜ ਜਾਇਜ਼ ਰੇਟ ਦੇ ਵਿੱਚ ਵੀਰਾਂ ਦਾ ਵੀ ਆਪਾਂ ਦੇ ਦਿਆਂਗੇ।
ਵਜਨ ਵਟਾ ਵੇਖੋ ਇਹਦਾ ਕਿੰਨਾ,
ਆਹ ਦੇਖੋ ਜੀ, ਵੈਸੇ ਇਹਨਾਂ ਨੇ ਘਰੇ ਚੋਈ ਚਵਾਈ ਆ ਤੇ ਜਿਹੜਾ ਲੇਵਾ ਬਿਲਕੁਲ ਇਕਸਾਰ ਪੱਧਰ ਆ। ਉਹ ਵੈਸੇ ਹੁਣ ਮਾਰਨਿੰਗ ਜਿਹੜੇ ਚੋਏ ਚਵਾਏ ਪਸ਼ੂ ਆ, ਉਹ ਆਪਾਂ ਤੁਹਾਨੂੰ ਅਕਾਊਂਟ ਚਾਹੇ ਉਹ ਦੱਸ ਹੀ ਰਹੇ ਆ ਵੀ ਚੋਏ ਚਵਾਏ ਆ। ਉੱਪਰੋਂ ਸਿੰਗਲ ਹੱਡੀ ਆ, ਨੀਲੀ ਅੰਗ ਪੱਖ ਦੇ ਵਿੱਚ ਆ, ਕਿਉਂਕਿ ਬਿੱਲੀ ਮਣਕੀ ਅੱਖ, ਮੱਥੇ ਬੱਲ, ਮਗਰਲੇ ਖੁਰ ਤੋਂ ਪਏ ਆ। ਬਿਲਕੁਲ ਜਾਇਜ਼ ਮੁੱਲ ਲੈ ਲਵਪ੍ਰੀਤ, ਮੋੜ ਦੇ ਫਿਰ। ਜਾਇਜ਼ ਮੁੱਲ ਦੇ ਵਿੱਚ ਛੇ ਕਿ ਪੰਜ ਕਿ ਕਿੰਨਾ ਦੁੱਧ?
ਸੱਤ ਕਿਲੋ ਦੁੱਧ ਰੈਡੀ ਇਹਦੇ ਥੱਲੇ।
ਸੱਤ ਕਿਲੋ।
ਹਾਂਜੀ।
ਲਓ ਜੀ, ਸੱਤ ਕਿਲੋ ਦੁੱਧ ਆ, ਰੈਡੀ ਆ।
ਇੱਕ ਨੀਲੀ ਦੀਆਂ ਨਿਸ਼ਾਨੀਆਂ ਵੀ ਕਵਰ ਕਰ ਕਵਰ ਕਰ ਦਈਏ।
ਅਗਲੇ ਬਿਲਕੁਲ ਖੁਰਾਂ ਦੇ ਉੱਪਰ ਵੀ ਥੋੜਾ ਬਹੁਤਾ ਜਵਾਬ ਤੁਹਾਨੂੰ ਨਜ਼ਰ ਆਊਗਾ, ਲਿਟਲ ਬਿਟ, ਮਗਰਲੇ ਪੈਰ ਖੁਰ ਧੁੱਪੇ ਆ, ਠੀਕ ਆ ਜੀ।
ਹਾਂਜੀ।
ਤੇ ਇਹ ਮੱਝ ਵੀਰੋਂ ਨੀ ਘਰੋਂ ਸੇਲ ਕਰਦੇ ਪਏ ਆ। ਚਲੋ ਅੱਜ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ, ਥੋੜੇ ਪੈਸੇ ਕਿਸੇ ਭਰਾ ਨੇ ਖਰਚ ਕਰਨੇ ਆ, ਠੀਕ ਆ ਜੀ। ਤੇ ਉਹ ਮੇਰਾ ਭਰਾ ਤੁਸੀਂ ਹੱਥ ਪਾ ਸਕਦੇ ਜੀ।
ਅੰਦਰ ਹੀ ਲੈ ਜਾਈਏ।
ਲਵਪ੍ਰੀਤ ਇੱਥੇ ਰੋਕ ਲੈ ਇੱਕ ਮਿੰਟ ਬਾਈ। ਆ ਐ ਨੂੰ ਫੇਸ ਕਰੀ ਮਾੜਾ ਜਿਹਾ, ਐ ਨੂੰ ਘੁਮਾ ਦੇ ਮਾੜਾ ਜਿਹਾ, ਆ ਲੈ ਇੱਥੇ ਰੋਕ ਲਾ ਬਈ, ਠੀਕ ਆ।
ਦੋਨੋਂ ਅੱਖਾਂ ਬਿੱਲੀਆਂ ਇਹਦੀਆਂ।
ਇਹ ਲਵਪ੍ਰੀਤ ਦੇ ਲੈ ਕੀ ਰਹੂਗਾ ਤਾਂ ਦੇ ਦਾਂਗੇ ਕਿੰਨੇ ਦੀ? ਹਾਂ ਨਾਲ ਹੀ ਗੱਲ ਪੰਤਾਲੀ ਚੋਂ।
ਤੇ ਪੰਤਾਲੀ ਚੋਂ ਛੋੜ ਛੱਪਾ ਕਰ ਦਾਂਗੇ। ਹਾਂਜੀ।
ਲਓ ਵੀ ਪੰਤਾਲੀ ਹਜ਼ਾਰ ਦੇ ਵਿੱਚੋਂ ਆ,
ਸੱਤ ਕਿਲੋ ਦੁੱਧ ਆ ਤੇ ਪੈਂਤੀ ਦਿਨ ਬਣੀ ਨੂੰ ਵੀ ਹੋ ਗਿਆ, ਸੂਈ ਨੂੰ ਵੀ ਚਾਰ ਮਹੀਨੇ ਹੋਏ ਸਾਰੇ ਜੀ।
ਠੀਕ ਆ ਜੀ।
ਹਾਂਜੀ। ਤੇ ਆਪਣੇ ਘਰ ਦੀ ਮੱਝ ਹੈ।
ਲਓ ਵੀ ਠੀਕ ਆ, ਠੀਕ ਆ। ਸੋ ਚੌਂ ਮਹੀਨਿਆਂ ਦੀ ਦੋਸਤੋ ਸੂਈ ਆ ਕਿ ਪੈਂਤੀ ਦਿਨਾਂ ਦੀ ਬਣੀ ਸੌਰੀ ਆ।
ਹਾਂਜੀ ਹਾਂਜੀ।
ਬਾਕੀ ਮੂੰਹ ਮੱਥਾ ਤੁਹਾਨੂੰ ਦਿਖਾਤਾ ਆਪਾਂ, ਠੀਕ ਆ ਜੀ। ਆ ਕਬਹਿਣੀ ਵਾਲੇ ਪਾਸੇ ਤੁਸੀਂ ਥਣ ਵੇਖ ਲਓ। ਸੋ ਲੈ ਦੇ ਸਿਰਫ ਪੰਤਾਲੀ।
ਪੰਤਾਲੀ ਚੋਂ ਛੋੜ ਛੱਪਾ ਕਰ।
ਲਾ ਲਿਓ ਕੰਟੈਕਟ ਮੇਰੇ ਭਰਾ, ਠੀਕ ਆ ਜੀ। ਟੀਕਾ ਲਾ ਕੇ ਤੁਸੀਂ ਦੋਵੇਂ ਟਾਈਮ ਜਿਹੜੀ ਚਵਾਈ ਕਰ ਸਕਦੇ ਜੇ, ਥੱਲੇ ਬਹਿਣ ਤੋਂ ਬਾਲਟੀ ਰੱਖ ਕੇ
ਵੈਸੇ ਥੋੜਾ ਛੇਤੀ ਕਰਕੇ ਟੀਕਾ ਲਾ ਲਈ ਤੇ ਭਾਵੇਂ ਪਹਾੜੇ ਤੇ ਮਿਲ ਪਏ ਵੀ ਲੱਤ ਛੱਡ ਨਹੀਂ ਕਰਦੀ।
ਆ। ਠੀਕ ਆ ਜੀ, ਠੀਕ ਆ।
ਹਾਂਜੀ।
ਸੋ ਬਾਲਟੀ ਥੱਲੇ ਰੱਖ ਕੇ ਚਵਾਉਂਦੀ ਆ ਦੁੱਧ, ਠੀਕ ਆ।
ਬਾਲਟੀ ਥੱਲੇ ਰੱਖ ਕੇ।
ਮੋੜ ਦੋ ਜੀ, ਮੋੜ ਲਓ ਵੀ। ਇਹ ਜਿਹੜੀ ਮੱਝ ਦੋਸਤੋ ਹੌਲੇ ਰੇਟ ਦੀ, ਜਾਇਜ਼ ਰੇਟ ਦੀ ਵੀਰ ਸੇਲ ਕਰਦਾ ਪਿਆ ਘਰੋਂ।
ਵਜਨ ਵਟਾ ਵੇਖੋ ਕਿੰਨਾ ਮੱਝ ਦਾ।
ਵਜਨ ਲੋਡ ਪੂਰਾ, ਵਜਨ ਲੋਡ ਵਾਲੇ ਪਾਸੇ ਕੋਈ ਲਸੇਰੀ ਫਿੱਕੀ ਨਹੀਂ ਗੀ, ਠੀਕ ਆ। ਸੋ ਬਿਲਕੁਲ ਇਹ ਨਗ ਜਿਹੜਾ ਆਪਾਂ ਤੁਹਾਨੂੰ ਦਿਖਾ ਦਿੱਤਾ, ਸੂਤਰ ਜਿਹਾ ਰੇਟ ਆ। ਕਈ ਵਾਰ ਕਿਸੇ ਭਰਾਵਾਂ ਨੇ ਥੋੜੇ ਪੈਸੇ ਖਰਚ ਕਰਨੇ ਆ ਤੇ ਤਕਰੀਬਨ ਕੋਈ ਸੱਤ ਕੁ ਕਿਲੋ ਗਰਜ ਹੁੰਦੀ ਹੈ ਵੀ ਸੱਤ ਕੁ ਕਿਲੋ ਵਾਲਾ ਕੋਈ ਪਸ਼ੂ ਲੈ ਲਈਏ, ਛੇ ਸੱਤ ਕਿਲੋ ਦੁੱਧ ਚਵਾਈ ਚੱਲੇ, ਇੰਨੀ ਕੁ ਰਕਮ ਲਾਉਣੀ ਹੁੰਦੀ ਆ ਜ਼ਿਆਦਾਤਰ ਕਈ ਭਰਾ ਆਪਣੇ ਮਿਲ ਜਾਂਦੇ ਆ, ਠੀਕ ਆ। ਤੇ ਸਿਰਫ ਪੰਤਾਲੀ ਹਜ਼ਾਰ ਦੀ ਇਹ ਤੁਹਾਨੂੰ ਮੱਝ ਮਿਲ ਜੂਗੀ। ਬਾਕੀ ਇੱਕ ਇਧਰ ਆਪਾਂ ਤੁਹਾਨੂੰ ਸੱਜਰ ਦਿਖਾਈ ਦਿੱਤੀ ਹੈ ਜਿਹੜੀ ਗੱਭਣ ਟੁੱਕੀ ਤਿਆਰੀ ਵਾਲੀ ਆ, ਤੇ ਪਰਲੇ ਪਾਸੇ ਆਪਾਂ ਤੁਹਾਨੂੰ ਜਿਹੜੀ ਬਗੈਰ ਬੱਚਿਓਂ ਦਿਖਾਤੀ ਆ। ਲੈ ਵੀ ਲਵਪ੍ਰੀਤ, ਇਹੋ ਨਗ ਸੀ ਅੱਜ, ਤੇ ਨੰਬਰ ਇੱਕ ਭਰਾ ਕਰ ਦਿਓ ਸਾਂਝੇ ਆਪਣੇ ਆ।
ਹਾਂਜੀ, ਦੋਨੋਂ ਇਹੋ। ਬਾਹਠ ਅੱਠ ਸੌ ਸੈਂਤੀ ਉਨਾਨਵੇਂ ਤਿੰਨ ਸੌ ਅਠਾਹਠ।
ਠੀਕ ਆ ਜੀ।
ਹਾਂਜੀ।
ਹੋਰ ਕੋਈ ਗੱਲਬਾਤ?
ਬਸ ਵਧੀਆ।
ਆ ਆਂਦੇ ਮੁੰਡਾ ਥੋੜਾ ਢਿੱਲਾ ਬੋਲਦਾ।
ਨਹੀਂ ਨਹੀਂ, ਢਿੱਲਾ ਤੇ ਨਹੀਂ ਗਿਆ।
ਅੱਛਾ,
ਪਹਿਲੀ ਵੀਡੀਓ ਇਹਨੇ ਲਿਖ ਲਈ, ਦੂਜੀ ਨਵਾਂ ਨਵਾਂ ਹੀ ਕੰਮ ਆ ਗਈ।
ਚਲੋ ਕੋਈ ਗੱਲ ਨਹੀਂ, ਕੰਮ ਤਾਂ ਉਤਰਾ ਦਾ ਬੜਾ ਪੁਰਾਣਾ ਹਨਾ।
ਹਾਂਜੀ ਹਾਂਜੀ,
ਆ ਮਾਲ ਚਲੋ ਇਸੇ ਤਰ੍ਹਾਂ ਇੱਕ ਦੋ ਨਗ ਆਪਣੇ ਕੋਲ ਹੁੰਦੇ ਹੁੰਦੇ ਹਨਾ।
ਇੱਕ ਦੋ ਨਗ ਰਹਿੰਦੀ ਆਪਣੇ ਕੋਲ ਲਗਾਤਾਰ।
ਲਓ ਵੀ ਭਰਾਵੋ, ਠੀਕ ਆ। ਤੇ ਮੇਰੇ ਵੀਰੋ ਬਾਕੀ ਐਡਰੈਸ ਆਪਾਂ ਨੋਟ ਤੁਹਾਨੂੰ ਕਰਾ ਦਿੱਤਾ, ਕੰਟੈਕਟ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਨੇ, ਕਰਕੇ ਕਾਲ ਕਰੋ ਗੱਲਬਾਤ।
ਹਾਂਜੀ।
ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।